ਕਿ ਮੁੱਦੇ ਦੀ ਗੱਲ ਇਹ ਹੈ ਜੀ ਕਿ ਜਦ ਤੱਕ ਬਾਦਲ ਛੋਟਾ ਰਹੇਗਾ ਅਹ, ਪ੍ਰਧਾਨ, ਤਦ ਤੱਕ ਅਕਾਲੀ ਦਲ ਕਦੇ ਵੀ ਰਾਈਜ਼ ਨਹੀਂ ਕਰ ਸਕਦਾ, ਇਹ ਪੱਕੀ ਗੱਲ ਹੈ।
ਹਾਂ, ਓਕੇ।
ਹੁਣ ਇਹ ਐਕਸਕਿਊਜ਼ ਐਕਸਕਿਊਜ਼ ਮੰਗਦਾ ਪਿਆ ਕਿ ਕਾਂਗਰਸ ਨੇ ਅਟੈਕ ਕੀਤਾ ਇਹ ਤੇ, ਬਿਲਕੁਲ ਕੀਤਾ ਕਾਂਗਰਸ ਨੇ ਅਟੈਕ, ਪਰ ਜਦੋਂ ਇਹਨਾਂ ਦੀ ਗੱਠਜੋੜ ਹੋਈ ਹੈ ਬੀਜੇਪੀ ਨਾਲ, ਉਸ ਲਈ ਕਿਉਂ ਨਹੀਂ ਇਹਨਾਂ ਨੇ ਸਾਰਾ ਮਸਲਾ ਹੱਲ ਕਰਾਇਆ ਜੀ?
ਹੂੰ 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 ਹੂੰ
ਕਿਉਂ ਨਹੀਂ ਬੰਦੇ ਸਾਰੇ ਇਹਦਾ ਕਰਾਏ?
ਰਾਈਟ
ਉਹ ਟਾਈਮ ਕਿੰਨਾ ਟੈਨਿਓਰ ਰਿਹਾ ਵੇ, ਉਹ ਕਿਉਂ ਚੁੱਪ ਕਰਕੇ ਬੈਠੇ ਰਹੇ ਆ?
ਰਾਈਟ
ਆਪਣੇ ਪੈਸੇ ਭਰਨ 'ਚ ਲੱਗੇ ਰਹੇ ਆ, ਆਪਣੇ ਉਹ ਹਰਿਆਣੇ ਦੇ ਸੀਐਮ ਨੂੰ ਮਿਲ ਕੇ ਆਪਣਾ ਹੋਟਲ ਬਣਾਉਣ ਦੇ ਲੱਗੇ ਰਹੇ ਆ। ਉਸ ਲਈ ਇੱਧਰ ਬੰਨੇ ਕਿਉਂ ਨਹੀਂ ਧਿਆਨ ਦਿੱਤਾ ਗਿਆ ਇਹਨਾਂ ਨੇ?
ਰਾਈਟ ਰਾਈਟ
ਹੁਣ ਦੂਸਰੀ ਗੱਲ ਇਹ, ਜਦੋਂ ਗੋਲੀ ਚੱਲੀ ਉੱਥੇ ਉੱਥੇ ਗੋਲੀ ਚੱਲੀ ਆ ਬਰਗਾੜੀ ਦੇ, ਉਹਦੇ ਬਾਅਦ ਕਿੰਨੇ ਸਾਲ ਇਹਨਾਂ ਨੇ ਰਾਜ ਕੀਤਾ?
ਹੂੰ
ਕਿਉਂ ਨਹੀਂ ਇਹਨਾਂ ਨੇ ਬੰਦੇ ਫੜੇ? ਕਿਉਂ ਨਹੀਂ ਨਸ਼ਾ, ਫਿਰ ਉਹਦੇ ਬਾਅਦ ਨਸ਼ਾ ਕਿਉਂ ਨਹੀਂ ਬੰਦ ਕੀਤਾ ਇਹਨਾਂ ਨੇ? ਕਿੰਨੀ ਦੇਰ ਰਹੇ ਹੈ ਨਸ਼ਾ?
ਸ਼ੋਰ।
ਕੋ ਆ ਆਮ ਪਾਰਟੀ ਵੇਲੇ ਨਹੀਂ ਹੈ, ਇਹ ਦੇਣ ਇਹਨਾਂ ਦੀ ਹੈ। ਇਹਨਾਂ ਦੀ ਦੇਣ ਦੇ ਬਾਅਦ ਕਾਂਗਰਸ, ਕਾਂਗਰਸ ਦੇ ਬਾਅਦ ਵੱਧਦੀ ਵੱਧਦੀ ਇਹਨਾਂ ਦੇ ਵੱਧ ਗਈ ਹੈ। ਇਹ ਕਿਉਂ ਨਹੀਂ ਬੰਦ ਕੀਤਾ? ਫਿਰ ਜਿਹੜਾ ਅਕਾਲ ਤਖਤ ਦਾ ਹੁਕਮਨਾਮਾ ਚੇਂਜ ਹੋਇਆ, ਉਹ ਕਿਹਦੀ ਰਾਏ ਨਾਲ ਹੋਇਆ ਜੀ? ਉਹ ਕਿਉਂ ਹੋਇਆ? ਜਦੋਂ ਉਹ ਬੰਦਾ ਪੇਸ਼ ਹੀ ਨਹੀਂ ਹੋਇਆ, ਪ੍ਰੋਪਰ ਵੇ ਨਾਲ ਹੀ ਨਹੀਂ ਹੋਇਆ, ਉਹ ਕਿਉਂ? ਲੋਕਾਂ ਦੇ ਮਨਾਂ 'ਚ ਬਿਲਕੁਲ ਉਤਰ ਚੁੱਕਿਆ ਹੈ ਜੀ ਇਹ। ਹਰ ਇੱਕ ਪੇਂਡੂ ਜਾਂ ਸ਼ਹਿਰੀ ਬੰਦਾ।
ਮਲਹੋਤਰਾ ਜੀ, ਜਿਹੜੀ ਜਿਹੜੀ ਅੱਜ ਚਰਨਜੀਤ ਸਿੰਘ ਬਰਾੜ ਨੇ ਚਿੱਠੀ ਲਿਖੀ ਆ ਕਿ ਅਕਾਲੀ ਦਲ ਦੇ ਪ੍ਰਧਾਨ ਭਾਵੇਂ ਸੁਖਬੀਰ ਬਣੇ ਰਹਿਣ, ਲੇਕਿਨ ਇੱਕ ਪ੍ਰੈਜ਼ੀਡੀਅਮ ਬਣਾਤੀ ਜਾਵੇ, ਤੁਹਾਨੂੰ ਲੱਗਦਾ ਵਾ ਲੋਕੀ ਮਨਜ਼ੂਰ ਕਰਨਗੇ ਇਹਨੂੰ?
ਨਹੀਂ ਕਰਨਗੇ ਜੀ, ਬਿਲਕੁਲ ਨਹੀਂ ਕਰਨਗੇ, ਜਿੰਨੇ ਮਰਜ਼ੀ ਕਰੀ ਜਾਣ। ਜਦ ਤੱਕ ਅਕਾਲੀ ਦਲ ਦਾ ਪ੍ਰਧਾਨ ਨਹੀਂ ਲਾਣਗੇ, ਸਿੱਖ ਕੌਮ ਢਹਿੰਦੇ ਜਾਏਗੀ ਜਾਏਗੀ ਜਾਈ ਜਾਏਗੀ। ਇਹਦਾ ਹੱਲ ਇਹ ਹੈ ਕਿ ਇਹਨੂੰ ਪ੍ਰਧਾਨ ਲਾਇਆ ਜਾਏ ਤੇ ਸਿੱਖ ਕੌਮ ਨੂੰ ਫਿਰ ਰਾਈਜ਼ ਕੀਤਾ ਜਾਏ, ਅਦਰਵਾਈਜ਼ ਸਿੱਖ ਕੌਮ ਦਾ ਫਿਊਚਰ ਬਹੁਤ ਮਾੜਾ ਵਾ। ਇਸ ਟੱਬਰ ਨੂੰ ਬਾਹਰ ਕੀਤਾ ਜਾਏ ਮੇਰੇ ਹਿਸਾਬ ਸੇ।
ਮਿਹਰਬਾਨੀ, thank you.